ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਪਵਨ ਕੁਮਾਰ ਟੀਨੂ ਵੱਲੋਂ ਅੱਜ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਿਸ ਕਾਰਨ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਮੁੱਦਾ ਸੀ, ਆਓ ਅਸੀਂ ਜਾਣਦੇ ਹਾਂ। ਪਵਨ ਕੁਮਾਰ ਟੀਨੂ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ?
ਦੇਖੋ, ਕਾਂਗਰਸ ਪਾਰਟੀ ਦੇ senior leader, leader of opposition PartapSinghBajwa ਨੇ ਪਿਛਲੇ ਦਿਨੀ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਔਰ ਲੋਕਾਂ ਵਿੱਚ ਦਹਿਸ਼ਤ, ਟੈਰਰ ਦਾ ਮਾਹੌਲ ਪੈਦਾ ਕਰਨ ਵਾਲਾ ਬਿਆਨ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ 18 ਬੰਬ ਪੰਜਾਬ 'ਚ ਚੱਲ ਚੁੱਕੇ ਆ ਤੇ 32 ਬੰਬ ਹੱਲੇ ਚੱਲਣੇ ਬਾਕੀ ਆ, ਯਾਨੀ ਧਮਾਕੇ ਹੋਣੇ ਬਾਕੀ ਆ। ਮੈਂ ਸਮਝਦਾ ਵੀ ਉਹ ਇੱਕ ਬੜੀ ਜ਼ਿੰਮੇਵਾਰਾਨ ਪੋਸਟ ਦੇ ਉੱਤੇ ਬੈਠੇ ਆ, ਇਲੈਕਟਡ ਐਮਐਲਏ ਆ, ਲੀਡਰ ਆਫ ਆਪੋਜੀਸ਼ਨ ਆ, ਹਾਊਸ ਦੇ ਮੈਂਬਰ ਆ। ਉਹਨਾਂ ਦੀ ਵੀ ਓਨੀ ਜ਼ਿੰਮੇਵਾਰੀ ਹੈ, ਕੈਬਨਿਟ ਰੈਂਕ ਹੈ ਉਹਨਾਂ ਦੇ ਕੋਲ, ਇੰਨੀਆਂ ਸਹੂਲਤਾਂ ਲੋਕਾਂ ਵੱਲੋਂ ਉਹਨਾਂ ਦੇ ਕੋਲ, ਗੱਡੀ ਹੈ, ਕੋਠੀ ਹੈ, ਸਾਰਾ ਕੁਝ ਹੈ, ਤੇ ਉਹਨਾਂ ਨੂੰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਮਾਹੌਲ ਦਹਿਸ਼ਤ ਵਾਲਾ ਬਣਾਉਣ ਦਾ ਕੋਈ ਹੱਕ ਨਹੀਂ। ਉਹਨਾਂ ਨੂੰ ਚਾਹੀਦਾ ਸੀ ਵੀ ਜੇ ਉਹਨਾਂ ਕੋਲ ਕੋਈ ਜਾਣਕਾਰੀ ਹੈ 32 ਬੰਬ ਹੋਣ ਦੀ, ਤਾਂ ਉਹਨਾਂ ਨੂੰ ਜ਼ਰੂਰ ਪੁਲਿਸ ਨੂੰ ਜਾਂ ਸਰਕਾਰ ਨੂੰ ਜਾਂ ਏਜੰਸੀਆਂ ਨੂੰ ਦੱਸਣਾ ਚਾਹੀਦਾ ਸੀ। ਪਰ ਉਹ ਘਟੀਆ ਸੌੜੀ ਸਿਆਸਤ, ਸਸਤੀ ਸਿਆਸਤ ਤੇ ਉਤਰਿਆ ਹੈ, ਸਿਰਫ ਸਰਕਾਰ ਨੂੰ ਨਿੰਦਣ ਵਾਸਤੇ। ਕੀ ਬਾਜਵਾ ਜੀ, ਤੁਹਾਨੂੰ ਖਿਆਲ ਨਹੀਂ ਪੰਜਾਬ ਦੇ ਲੋਕਾਂ ਦਾ? ਕੀ ਤੁਹਾਨੂੰ ਧਮਾਕੇ ਚੰਗੇ ਲੱਗਦੇ ਆ ਕਿ ਧਮਾਕਾ ਹੋਵੇ ਤੇ ਤੁਸੀਂ ਫਿਰ ਉੱਤੇ ਰੋਟੀਆਂ ਸੇਕੋ, ਤੁਸੀਂ ਉੱਥੇ ਤਾੜੀਆਂ ਮਾਰੋ ਕਿ ਨੁਕਸਾਨ ਹੋ ਗਿਆ ਪੰਜਾਬ ਦਾ? ਉਹ ਨੁਕਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਨਾਲ ਭਾਈ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ। ਤੁਸੀਂ ਲੋਕਾਂ ਦਾ ਸੋਚੋ, ਲੋਕਾਂ ਨੇ ਤੁਹਾਨੂੰ ਵੋਟਾਂ ਪਾ ਪਾ ਕੇ ਵਿਧਾਨ ਸਭਾ ਤੱਕ ਤੇ ਲੋਕ ਸਭਾ ਤੱਕ ਭੇਜਿਆ ਸੀ। ਇਸ ਕਰਕੇ ਜਦੋਂ ਪੰਜਾਬ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਕਿ ਬਾਜਵਾ ਜੀ ਦੱਸੋ ਉਹ 32 ਬੰਬ ਕਿੱਥੇ ਨੇ, ਜੇ ਉਹ ਚੱਲ ਗਏ ਤਾਂ ਨੁਕਸਾਨ ਹੋ ਸਕਦਾ ਪੰਜਾਬ ਦਾ ਕਿਸੇ ਦਾ ਵੀ। ਸਕੂਲ ਆ, ਰੇਲਵੇ ਸਟੇਸ਼ਨ ਆ, ਬੱਸ ਅੱਡੇ ਆ, ਬਹੁਤ ਸਾਰੇ ਐਸੇ ਜਗ੍ਹਾ ਆ, ਮਾਲ ਆ, ਬਾਜ਼ਾਰ ਆ। ਬਾਜਵਾ ਸਾਹਿਬ ਨੇ ਕਿਹਾ ਵੀ ਮੈਂ ਦੱਸਣਾ ਨਹੀਂ ਉਹ 32 ਬੰਬ ਕਿੱਥੇ। ਤੇ ਫਿਰ ਅਫਸਰਾਂ ਨੇ ਉਹਨਾਂ ਨੂੰ ਬੁਲਾਇਆ ਤੇ ਉੱਥੇ ਸਹਿਯੋਗ ਨਹੀਂ ਕੀਤਾ ਪ੍ਰਤਾਪ ਸਿੰਘ ਬਾਜਵਾ ਨੇ, ਦੱਸਿਆ ਨਹੀਂ, ਕਹਿੰਦਾ ਮੈਂ ਨਹੀਂ ਦੱਸਾਂਗਾ ਕਿ ਉਹ ਬੰਬ ਕਿੱਥੇ ਨੇ। ਤੇ ਫਿਰ ਉਹ FIR cancel ਕਰਾਉਣ ਲਈ, ਕੁਐਸ਼ ਕਰਾਉਣ ਲਈ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਅੱਜ ਉਹਨਾਂ ਨੂੰ ਝਾੜ ਲਾਈ। ਹਾਈ ਕੋਰਟ ਨੇ ਕਿਹਾ ਕਿ FIR cancel ਨਹੀਂ ਹੋਏਗੀ, ਬਾਜਵਾ ਜੀ ਤੁਸੀਂ 22 ਤਰੀਕ ਤੱਕ ਆਪਣਾ ਮੂੰਹ ਬੰਦ ਕਰੋ, ਉਹ ਜਿਹੜੀਆਂ ਦਹਿਸ਼ਤ ਫੈਲਾਉਣ ਵਾਲੀਆਂ ਸਟੇਟਮੈਂਟ ਦਿੰਦੇ ਹੋ ਉਹਨਾਂ ਤੇ ਵਿਰਾਮ ਲਾਓ, ਉਂਗਲੀ ਰੱਖੋ ਮੂੰਹ ਤੇ। ਹੁਣ 22 ਤਰੀਕ ਤੱਕ ਕੋਰਟ ਨੇ ਬਾਜਵਾ ਨੂੰ ਕਿਹਾ ਕਿ 22 ਤਰੀਕ ਤੱਕ ਥਾਣੇ ਪੇਸ਼ ਹੋਵੋ, ਇਨਵੈਸਟੀਗੇਸ਼ਨ ਜੁਆਇਨ ਕਰੋ ਤੇ ਜੇ ਤੁਹਾਨੂੰ ਪਤਾ 32 ਬੰਬ ਕਿੱਥੇ ਪਏ ਤਾਂ ਦੱਸੋ, ਪੁਲਿਸ ਨੂੰ ਦੱਸੋ, ਸਰਕਾਰ ਨੂੰ। ਇੱਕ ਜ਼ਿੰਮੇਵਾਰ ਸ਼ਹਿਰੀ ਬਣੋ, ਜ਼ਿੰਮੇਵਾਰ ਨੇਤਾ ਬਣੋ। ਦਹਿਸ਼ਤ ਫੈਲਾਉਣ ਦਾ ਕਿਸੇ ਵੀ ਨੇਤਾ ਨੂੰ, ਕਿਸੇ ਵੀ ਪਾਰਟੀ ਨੂੰ ਕੋਈ ਹੱਕ ਨਹੀਂ। ਸੋ ਅੱਜ ਜੋ ਹਾਈ ਕੋਰਟ ਨੇ ਹੁਕਮ ਕੀਤਾ ਚੁੱਪ ਰਹਿਣ ਦਾ, ਇਨਵੈਸਟੀਗੇਸ਼ਨ ਜੁਆਇਨ ਕਰਨ ਦਾ ਔਰ FIR cancel ਨਹੀਂ ਕੀਤੀ, ਤੇ ਇਹਦੇ ਨਾਲ ਮੈਂ ਸਮਝਦਾ ਵੀ ਕਾਂਗਰਸ ਦਾ ਚਿਹਰਾ ਮੋਹਰਾ ਜਿਹੜਾ ਨਾ, ਉਹ ਸਾਹਮਣੇ ਆ ਗਿਆ। ਧਰਨੇ ਦਿੰਦੇ ਫਿਰਦੇ ਆ। ਉਹ ਧਰਨੇ ਦੇਣ ਦੀ ਬਜਾਏ ਕਾਂਗਰਸ ਨੇਤਾਵਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਨੂੰ Bajwa ਸਾਹਿਬ ਨੂੰ ਪੁੱਛਣਾ ਚਾਹੀਦਾ ਉਹ ਬੰਬ ਕਿੱਥੇ ਆ? ਉਹ ਤੁਹਾਡੇ ਧਰਨੇ 'ਚ ਵੀ ਭਾਈ ਚੱਲ ਸਕਦਾ ਸੀ, ਤੁਸੀਂ ਜ਼ਿੰਮੇਵਾਰ ਬਣੋ। ਸੋ ਇਸ ਕਰਕੇ Bajwa ਜੀ ਨੂੰ ਤੇ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਅੱਜ ਜੋ ਹਾਈ ਕੋਰਟ ਵਿੱਚ ਜੋ ਫੈਸਲਾ ਆਇਆ, ਜੋ ਝਾੜ ਪਾਈ ਉਹਨਾਂ ਨੂੰ। ਔਰ ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੀ ਆਲਾ ਕਮਾਨ ਨੂੰ, ਰਾਹੁਲ ਗਾਂਧੀ ਜੀ ਨੂੰ, ਮੱਲਿਕਾਰਜੁਨ ਖੜਗੇ ਜੀ ਨੂੰ, ਕਿ ਤੁਸੀਂ ਕਿਉਂ ਨਹੀਂ ਪੁੱਛਦੇ ਆਪਣੇ ਐਲਓਪੀ ਸਾਹਿਬ ਨੂੰ? ਤੁਸੀਂ ਕਿਉਂ ਨਹੀਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਜਾਰੀ ਕਰਦੇ? ਕੀ ਤੁਸੀਂ ਲੋਕਾਂ ਦੀਆਂ ਵੋਟਾਂ ਨਹੀਂ ਲੈਣੀਆਂ? ਕੀ ਤੁਹਾਡਾ ਕੋਈ ਸਰੋਕਾਰ ਨਹੀਂ ਲੋਕਾਂ ਦੀ ਸੁਰੱਖਿਆ ਵਾਸਤੇ, ਉਹਨਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ? ਇਸ ਕਰਕੇ ਜੇ ਤੁਸੀਂ ਕਾਂਗਰਸ ਹਾਈ ਕਮਾਂਡ ਸ਼ਾਮਿਲ ਨਹੀਂ ਵਿੱਚ ਦਹਿਸ਼ਤ ਫੈਲਾਉਣ 'ਚ, ਤਾਂ ਫਿਰ Bajwa ਜੀ ਨੂੰ ਸ਼ੋਕਾਜ਼ ਨੋਟਿਸ ਜਾਰੀ ਕਰੋ ਜਾਂ ਇਹਨਾਂ ਦੇ ਉੱਤੇ ਕਾਰਵਾਈ ਕਰੋ।
ਅੱਜ ਈਡੀ ਦਫ਼ਤਰ ਦੇ ਬਾਹਰ ਸਾਰੀ ਸਟੇਟ ਦੀ ਲੀਡਰਸ਼ਿਪ ਜਿਹੜੀ ਹੈ ਕਿ ਈਡੀ ਦੇ ਖਿਲਾਫ ਧਰਨਾ ਲਗਾ ਰਹੀ ਹੈ।
ਦੇਖੋ, ਕਾਂਗਰਸ ਦੇ ਕੋਲ ਏਜੰਡਾ ਕੋਈ ਹੈ ਨਹੀਂ, ਕੋਈ ਇਸ਼ੂ ਹੈ ਨਹੀਂ। ਧਰਨੇ ਤਾਂ ਸਟੇਟ ਗਵਰਨਮੈਂਟ ਦੇ ਖਿਲਾਫ ਵੀ ਬਹੁਤ ਲਾਉਂਦੇ। ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਮੌਕੇ ਆਪ ਹੀ ਝੂਠੇ ਬਣਾਈ ਜਾਂਦੇ ਆ। ਹੁਣ ਇਹਨਾਂ ਕੋਲ ਮੁੱਦਾ ਕੋਈ ਨਹੀਂ ਸੀ। ਸਟੇਟ ਗਵਰਨਮੈਂਟ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬਹੁਤ ਵੱਡੇ ਰੈਵੋਲੂਸ਼ਨਰੀ ਕੰਮ ਕਰ ਰਹੀ ਹੈ। ਐਦਾਂ ਦੇ ਸਕੂਲ ਆਫ ਐਮੀਨੈਂਸ ਬਣ ਰਹੇ ਆ ਜਿੱਦਾਂ ਦੇ ਵਿਦੇਸ਼ਾਂ 'ਚ, ਜਿਹਦਾ ਆਪਾਂ ਸੁਪਨਾ ਵੀ ਨਹੀਂ ਲਿਆ ਸੀ। ਵੱਡੇ ਵੱਡੇ ਸਕੂਲ ਬਣ ਰਹੇ ਜਿਹੜੇ ਪਬਲਿਕ ਸਕੂਲਾਂ ਨੂੰ, ਕਨਵੈਂਟ ਸਕੂਲਾਂ ਨੂੰ ਮਾਤ ਦੇਣਗੇ। ਅੱਜ ਤੁਸੀਂ ਦੇਖਿਓ ਕਿੰਨੇ ਨਵੇਂ ਪ੍ਰਿੰਸੀਪਲ ਵੀ ਬਣਾਤੇ ਅੱਜ। ਪਰ ਕਾਂਗਰਸ ਪਾਰਟੀ ਲੁੱਟਣ ਵਾਲੀ ਪਾਰਟੀ ਆ, ਭ੍ਰਿਸ਼ਟ ਪਾਰਟੀ ਆ। ਉਹਨਾਂ ਨੂੰ ਇਹ ਸਾਰੇ ਕੰਮ, ਸਿੱਖਿਆ ਦੇ ਕੰਮ, ਨਸ਼ਾਬੰਦੀ ਦੇ ਕੰਮ, ਯੁੱਧ ਨਸ਼ਾ ਵਿਰੁੱਧ ਪਸੰਦ ਹੀ ਨਹੀਂ ਆਉਂਦਾ। ਇਸ ਕਰਕੇ ਉਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਲਈ, ਡਾਈਵਰਟ ਕਰਨ ਲਈ ਸਾਰੀ ਅਟੈਂਸ਼ਨ ਸਿੱਖਿਆ ਕ੍ਰਾਂਤੀ ਤੋਂ, ਨਸ਼ਿਆਂ ਦੇ ਵਿਰੁੱਧ ਯੁੱਧ ਤੋਂ ਉਹ ਚੱਕ ਕੇ ਆ ਪੁੱਠਾ ਜਿਹਾ ਬਿਆਨ ਦੇ ਦਿੱਤਾ, ਬੇਤੁਕਾ ਜਿਹਾ, ਕਿ 32 ਬੰਬ ਹੱਲੇ ਚੱਲਣੇ ਬਾਕੀ ਆ, ਤਾਂ ਕਿ ਸਾਰੀ ਗੱਲਬਾਤ ਪੰਜਾਬ ਦੀ ਉਹਦੇ ਉੱਤੇ ਸ਼ੁਰੂ ਹੋ ਜਾਵੇ। ਕਿਸੇ ਨੇਤਾ ਨੂੰ, ਕਿਸੇ ਪਾਰਟੀ ਨੂੰ, ਕਿਸੇ Bajwa ਸਾਹਿਬ ਨੂੰ, ਕਿਸੇ ਰਾਜਾ ਵੜਿੰਗ ਨੂੰ ਇਹ ਹੱਕ ਹਾਸਲ ਨਹੀਂ ਕਿ ਤੁਸੀਂ ਲੋਕਾਂ 'ਚ ਦਹਿਸ਼ਤ ਫੈਲਾਓ। ਜੇ ਤੁਹਾਨੂੰ ਪਤਾ 32 ਬੰਬ ਕਿੱਥੇ, ਤਾਂ ਦੱਸਦੇ ਕਿਉਂ ਨਹੀਂ? ਦੱਸੋ ਭਾਈ, ਤੁਸੀਂ ਰਿਸਪੌਂਸਿਬਲ ਹੈ, ਜ਼ਿੰਮੇਵਾਰ ਲੋਕ ਆ ਤੁਸੀਂ। ਸੋ ਐਸੀ ਘਟੀਆ ਰਾਜਨੀਤੀ, ਐਸੀ ਬੇਸਲੈਸ ਰਾਜਨੀਤੀ, ਮੁੱਦਿਆਂ ਰਹਿਤ ਰਾਜਨੀਤੀ, ਸਸਤੀ ਸ਼ੋਹਰਤ ਹਾਸਲ ਕਰਨ ਵਾਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਇੱਕ ਪਾਸੇ ਤਾਂ ਜਲੰਧਰ ਮਨੋਰੰਜਨ ਕਾਲੀਆ ਹੋਣਾਂ ਦੇ ਘਰ ਪਹੁੰਚ ਕੇ ਸੀਨੀਅਰ ਕਾਂਗਰਸ ਲੀਡਰ ਰਾਣਾ ਕੇਪੀ ਹੋਣੀ ਇਹ ਕਹਿੰਦੇ ਨੇ ਕਿ ਸਾਨੂੰ ਸਿਆਸੀ ਪੱਧਰ ਤੋਂ ਉੱਤੇ ਉੱਠ ਕੇ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਇਹਨਾਂ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਉੱਤੇ ਰੋਕ ਲਗਵਾਉਣੀ ਚਾਹੀਦੀ ਹੈ, ਇੱਕ ਹੋਣਾ ਚਾਹੀਦਾ ਇਸ ਦੇ ਉੱਤੇ। ਦੂਸਰੇ ਪਾਸੇ ਇਹੋ ਜਿਹੀ ਸਿਆਸਤ ਹੋ ਰਹੀ ਹੈ, ਉਸ ਤੇ ਬਾਰੇ ਤੁਹਾਡਾ ਕੀ ਕਹਿਣਾ, ਉਹ ਵੀ ਕਾਂਗਰਸ ਲੀਡਰ ਵੱਲੋਂ?
ਦੋਗਲਾ ਚਿਹਰਾ, ਦੋਹਰਾ ਚਿਹਰਾ, ਘਟੀਆ ਰਾਜਨੀਤੀ, ਸੌੜੀ ਰਾਜਨੀਤੀ ਕਾਂਗਰਸ ਕਰਦੀ ਆਈ ਹੈ ਸ਼ੁਰੂ ਤੋਂ। ਲੁੱਟ ਖਸੁੱਟ ਵਾਲੀ ਪਾਰਟੀ ਆ। ਹੁਣ ਨਾ ਤਰਲੋ ਮੱਛੀ ਹੋਏ ਆ ਕਾਂਗਰਸੀ। ਜਿੱਦਾਂ ਮੱਛੀ ਨਾ ਪਾਣੀ ਬਿਨ ਤੜਫਦੀ ਆ, ਇਦਾਂ ਕਾਂਗਰਸੀ ਤੜਫਦੇ ਆ ਕਿਉਂਕਿ ਸੱਤਾ ਤੋਂ ਬਾਹਰ ਆ। ਹੁਣ ਲੁੱਟ ਖਸੁੱਟ ਦਾ ਮੌਕਾ ਨਹੀਂ ਮਿਲ ਰਿਹਾ ਨਾ। ਸੋ ਇਸ ਕਰਕੇ ਹੁਣ ਇਹ ਅਨਾਪ ਸ਼ਨਾਪ ਬਿਆਨ ਦੇਣਾ, ਘਟੀਆ ਰਾਜਨੀਤੀ ਕਰਨਾ ਇਹਨਾਂ ਦਾ ਧੰਦਾ ਬਣ ਗਿਆ। ਪਰ ਆਮ ਆਦਮੀ ਪਾਰਟੀ, ਤੁਹਾਨੂੰ ਪਤਾ, ਇਹ ਲੋਕਾਂ ਨੇ ਬਹੁਤ ਵੱਡੇ ਮੈਂਡੇਟ ਨਾਲ ਸੱਤਾ ਤੇ ਬਿਠਾਈ ਆ, ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਆ। ਜੋ ਵੀ ਸਿੱਖਿਆ ਦੇ ਕੰਮ ਆ, ਲਾਅ ਐਂਡ ਆਰਡਰ ਦੇ ਕੰਮ ਆ ਜਾਂ ਨਸ਼ਿਆਂ ਦੇ ਵਿਰੁੱਧ ਐਕਸ਼ਨ ਆ, ਉਹ ਲੈ ਰਹੀ ਆ, ਰੁਜ਼ਗਾਰ ਦੇ ਰਹੀ ਆ ਲੋਕਾਂ ਨੂੰ। ਤੇ ਸਭ ਤੋਂ ਵੱਡੀ ਗੱਲ, ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਜੋ ਸਾਡੀ ਵਿਰਾਸਤ ਆ, ਸਾਡੇ ਬਜ਼ੁਰਗਾਂ ਦੀ ਵਿਰਾਸਤ ਆ, ਉਹਦੇ ਉੱਤੇ ਆਮ ਆਦਮੀ ਪਾਰਟੀ ਡਟ ਕੇ ਠੋਕ ਵਜਾ ਕੇ ਪਹਿਰਾ ਦੇ ਰਹੀ।
ਬੀਤੇ ਦਿਨੀ ਬੀਜੇਪੀ ਦੇ ਇੱਕ ਲੀਡਰ ਵੱਲੋਂ ਜਲੰਧਰ ਦੀ ਸੜਕਾਂ ਤੇ ਪੋਸਟਰ ਲਗਾਏ ਹੋਏ ਸੀਗੇ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਭਾਲ ਦੇ ਲਈ, ਗੁੰਮਸ਼ੁਦਾ ਕੀ ਤਲਾਸ਼ ਔਰ ਐਮਪੀ, ਉਹ ਤੁਸੀਂ
ਉਹ ਤਾਂ ਹੁਣ ਦੇਖੋ, ਚਰਨਜੀਤ ਸਿੰਘ ਚੰਨੀ ਗਾਇਬ ਹੋ ਗਏ। ਜਲੰਧਰ ਵਾਸਤੇ ਤਾਂ ਪ੍ਰਾਹੁਣੇ ਬਣ ਗਏ ਉਹ, ਮਹਿਮਾਨਾਂ ਵਾਂਗੂ ਜਲੰਧਰ ਚ ਆਉਂਦੇ ਆ। ਕੋਈ ਉਹਨਾਂ ਦਾ ਦਫ਼ਤਰ ਨਹੀਂ, ਕੋਈ ਉਹਨਾਂ ਦਾ ਘਰ ਨਹੀਂ, ਕੋਈ ਜਿੱਥੇ ਜਾ ਕੇ ਲੋਕ ਲੱਭ ਸਕਣ। ਲੋਕਾਂ ਨੂੰ, ਇਸ ਪਾਰਲੀਮੈਂਟ ਹਲਕੇ ਦੇ ਲੋਕਾਂ ਨੂੰ, ਮੁਲਾਜ਼ਮਾਂ ਨੂੰ ਕੇਂਦਰ ਨਾਲ ਸੰਬੰਧਿਤ ਬਹੁਤ ਸਾਰੇ ਕੰਮ ਪੈਂਦੇ ਆ। ਲੋਕ ਵਿਚਾਰੇ ਅੱਕ ਕੇ ਥੱਕ ਕੇ ਬੈਠ ਜਾਂਦੇ ਆ ਪੁੱਛ ਪ੍ਰਤੀਤ ਕਰਕੇ। ਈਵਨ ਕਾਂਗਰਸ ਦੇ ਨੇਤਾ ਵੀ ਨਹੀਂ ਦੱਸਦੇ ਉਹਨਾਂ ਨੂੰ ਕਿ ਚੰਨੀ ਜੀ ਕਿੱਥੇ ਉਪਲਬਧ ਹੋਣਗੇ, ਕਿੱਥੇ ਮਿਲਣਗੇ। ਤੇ ਹੁਣ ਪੋਸਟਰ ਲੱਗਣ ਲੱਗ ਗਏ ਆ ਗੁੰਮਸ਼ੁਦਾ ਦੇ, ਲੱਗਣਗੇ ਕਿਉਂਕਿ ਗਾਇਬ ਹੋ ਗਏ ਆ, ਪ੍ਰਾਹੁਣਿਆਂ ਵਾਂਗੂ ਆਉਂਦੇ ਆ। ਤੇ ਚੰਨੀ ਜੀ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹਾਂਗਾ, ਚਲੋ ਲੋਕਾਂ ਨੂੰ ਅਸੀਂ ਇਹ ਗੱਲ ਕਹਿੰਦੇ ਸੀ, ਲੋਕਾਂ ਨੇ ਮੰਨਿਆ ਨਹੀਂ। ਤੁਹਾਨੂੰ ਵੋਟਾਂ ਪਾਈਆਂ, ਲੋਕਾਂ ਨੇ ਤੁਹਾਨੂੰ ਬੜਾ ਮਾਣ ਦਿੱਤਾ, 4 ਲੱਖ ਵੋਟਾਂ ਪਾਈਆਂ। ਤੁਸੀਂ ਚਮਕੌਰ ਸਾਹਿਬ ਤੋਂ, ਤੁਸੀਂ ਭਦੌੜ ਤੋਂ ਜ਼ਮਾਨਤ ਜ਼ਬਤ ਤੁਹਾਡੀ ਹੋਈ ਸੀ, ਪਰ ਜਲੰਧਰ ਨੇ ਤੁਹਾਨੂੰ ਬੜਾ ਮਾਣ ਦਿੱਤਾ, ਤੁਹਾਨੂੰ ਪਾਰਲੀਮੈਂਟ ਵਿੱਚ ਬਿਠਾਇਆ। ਤੇ ਤੁਸੀਂ ਹੁਣ ਇੰਨੇ ਨਾਸ਼ੁਕਰੇ ਨਾ ਬਣੋ, ਇੰਨੇ ਥੈਂਕਲੈਸ ਨਾ ਬਣੋ। ਇਹ ਜਲੰਧਰ ਦੇ ਲੋਕ ਬੜੇ ਸਿਆਣੇ ਆ, ਪੜ੍ਹਿਆ ਲਿਖਿਆ ਦੁਆਬਾ ਆ, ਇਹ ਸਭ ਕੁਝ ਬਰਦਾਸ਼ਤ ਕਰ ਲੈਂਦਾ ਪਰ ਧੋਖਾ ਨਹੀਂ ਬਰਦਾਸ਼ਤ ਕਰਦਾ। ਤੁਸੀਂ ਧੋਖੇਬਾਜ਼ ਨਾ ਬਣੋ ਚੰਨੀ ਜੀ, ਲੋਕਾਂ ਦੇ ਕੰਮ ਆਓ, ਇੱਥੇ ਬੈਠੋ, ਲੋਕਾਂ ਦੇ ਬੜੇ ਕੰਮ ਆ, ਲੋਕਾਂ ਨੂੰ ਮਿਲੋ ਜੀ।
ਤੇ ਆਮ ਲੋਕਾਂ ਨੂੰ ਵੀ ਹੁਣ ਪਰੇਸ਼ਾਨੀ ਹੋ ਰਹੀ ਹੈ, ਕਿੱਥੋਂ ਕੰਮ ਕਰਾਉਣ ਜਾਓਗੇ?
ਬਹੁਤ ਪਰੇਸ਼ਾਨੀ ਆ, ਕਈ ਲੋਕ ਸਾਡੇ ਕੋਲ ਵੀ ਆਉਂਦੇ ਆ ਕਿਉਂਕਿ ਦੇਖੋ ਕੇਂਦਰ ਨਾਲ ਸੰਬੰਧਿਤ ਬਹੁਤ ਸਾਰੇ ਮੁੱਦੇ ਹੁੰਦੇ ਆ, ਪਰ ਹੁਣ ਜਦੋਂ ਲੱਭਦੇ ਹੀ ਨਹੀਂ ਲੋਕ ਸਭਾ ਦੇ ਮੈਂਬਰ, ਲੋਕੀ ਕੀ ਕਰਨ। ਇੱਕ ਬੰਦਾ ਤਾਂ ਮੇਰੇ ਕੋਲ ਆਣ ਕੇ ਰੋ ਹੀ ਪਿਆ, ਉਹਨਾਂ ਦਾ ਬਹੁਤ ਕੋਈ ਪੁਰਾਣਾ ਕੇਸ ਕੇਂਦਰ ਨਾਲ ਲਟਕਿਆ ਹੋਇਆ ਤੇ ਲੋਕ ਕਹਿੰਦੇ ਆ ਵੀ ਜੇ ਅਸੀਂ ਚਮਕੌਰ ਸਾਹਿਬ ਨੂੰ ਜਾਵਾਂਗੇ ਤੇ ਸਾਨੂੰ 200-250 ਕਿਲੋਮੀਟਰ ਪੈ ਜਾਣਾ, 4-5 ਹਜ਼ਾਰ ਚ ਟ੍ਰਿਪ ਪੈਣਾ।
ਮਹਿੰਗਾ ਪੈਂਦਾ ਲੋਕਾਂ ਨੂੰ। ਨਾਲੇ ਵੋਟ ਪਾਈ ਤੇ ਨਾਲੇ ਹੁਣ ਪੈਸਿਆਂ ਦਾ ਖਰਚਾ ਖੌਅ ਖੜਾ ਹੋ ਗਿਆ। ਹਾਂਜੀ, ਸੋ ਇਸ ਕਰਕੇ ਮੁਸ਼ਕਲ ਤਾਂ ਲੋਕਾਂ ਨੂੰ ਬਹੁਤ ਆ ਤੇ Channi ਜੀ ਨੂੰ ਆਪਣਾ ਇੱਥੇ ਕੋਈ ਘਰ ਘਾਟ ਬਣਾਉਣਾ ਚਾਹੀਦਾ। ਭਾਈ, ਤੁਸੀਂ ਜਿੱਤੇ ਆ, ਲੋਕਾਂ ਨੇ ਮਾਣ ਦਿੱਤਾ ਇੰਨਾ, ਲੋਕਾਂ ਦੀ ਬਾਂਹ ਵੀ ਫੜੋ ਬਈ, ਲੋਕਾਂ ਦੇ ਕੰਮ ਕਰੋ। ਸਿਰਫ ਤੁਸੀਂ ਪ੍ਰਾਹੁਣਿਆਂ ਵਾਂਗੂ ਆ ਕੇ ਚਲੇ ਜਾਂਦੇ ਆ ਬਈ ਮੈਂ ਜੀ ਉੱਥੇ ਫਲਾਨੀ ਸ਼ੋਭਾ ਯਾਤਰਾ ਤੇ ਆ ਗਿਆ, ਮੈਂ ਜੀ ਉੱਥੇ ਨਗਰ ਕੀਰਤਨ ਤੇ ਆ ਗਿਆ, ਇਦਾਂ ਨਹੀਂ ਗੱਲ ਬਣੀ। ਜਿਹੜਾ ਐਮਪੀ, ਐਮਐਲਏ, ਸਰਪੰਚ ਹੁੰਦਾ ਨਾ, ਉਹ 24 ਘੰਟੇ ਦਾ ਸੇਵਾਦਾਰ ਹੁੰਦਾ, 24 ਘੰਟੇ ਦਾ। ਲੋਕ ਨੇਤਾਵਾਂ ਨੂੰ ਰਾਤ ਨੂੰ ਵੀ ਠਾਲਦੇ ਆਣ ਕੇ, 11 ਵਜੇ, 10 ਵਜੇ ਵੀ ਠਾਲਦੇ ਆ, ਸਵੇਰੇ ਮਿਲਦੇ ਆ। ਤੇ ਤੁਸੀਂ ਤਾਂ ਸਾਲ 'ਚ ਮੇਰਾ ਖਿਆਲ ਦਿਨ ਫਿਕਸ ਕੀਤੇ ਆ 365 ਚੋਂ 5 ਜਾਂ 6 ਦਿਨ। ਇਦਾਂ ਨਹੀਂ ਗੱਲ ਬਣੀ। ਪਾਰਟ ਟਾਈਮ ਐਮਪੀ ਨਾ ਬਣੋ, ਪਰਮਾਨੈਂਟ ਪੱਕੇ ਐਮਪੀ ਬਣੋ। ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਦੀ ਗੈਰ ਜ਼ਿੰਮੇਵਾਰਾਨਾ ਦਹਿਸ਼ਤ ਫੈਲਾਉਣ ਵਾਲੀ ਸਟੇਟਮੈਂਟ, ਬਿਆਨ, ਉਹਦੇ ਵਿੱਚ ਉਹਨਾਂ ਨੂੰ ਝਾੜ ਵੀ ਪਾਈ ਹੈ ਮਾਨਯੋਗ ਜੱਜ ਸਾਹਿਬ ਨੇ ਔਰ ਅੱਗੇ ਤੋਂ 22 ਤਰੀਕ ਤੱਕ ਬਿਆਨਬਾਜ਼ੀ ਬੰਦ ਕਰਨ ਲਈ ਕਿਹਾ ਹੈ ਔਰ ਪੁਲਿਸ ਥਾਣੇ ਵਿੱਚ ਜਾਣ ਲਈ ਕਿਹਾ, ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਕਿਹਾ ਹੈ ਔਰ ਪੁਲਿਸ ਨੂੰ ਸਹਿਯੋਗ ਕਰਨ ਲਈ ਕਿਹਾ ਹੈ। ਉਹੀ ਗੱਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ 32 ਬੰਬ ਹਲੇ ਚੱਲਣੇ ਬਾਕੀ ਆ ਪੰਜਾਬ 'ਚ ਔਰ ਉਹਦੀ ਸਾਰੀ ਜਾਣਕਾਰੀ ਪੁਲਿਸ ਨੂੰ ਦੇਣ ਵਾਸਤੇ ਕਿਹਾ ਆ। ਸੋ ਅੱਜ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਕਾਂਗਰਸ ਦੇ ਕੋਲ ਕੋਈ ਮੁੱਦਾ ਨਹੀਂ। ਕਾਂਗਰਸ ਸਿਰਫ ਲੋਕਾਂ 'ਚ ਦਹਿਸ਼ਤ ਪੈਦਾ ਕਰਕੇ ਨੈਗੇਟਿਵ ਪੋਲਿਟਿਕਸ ਕਰਨਾ ਚਾਹੁੰਦੀ ਹੈ ਤੇ ਉਹਨੂੰ ਹੁਣ ਮਾਫੀ ਮੰਗ ਲੈਣੀ ਚਾਹੀਦੀ ਹੈ। FIR cancel, FIR quash ਕਰਨ ਦੇ ਜਿਹੜੀ ਐਪਲੀਕੇਸ਼ਨ ਦਿੱਤੀ ਸੀ, ਉਹਨੂੰ ਰੱਦ ਕਰ ਦਿੱਤਾ ਮਾਨਯੋਗ ਜੱਜ ਸਾਹਿਬ ਨੇ ਔਰ ਇਨਵੈਸਟੀਗੇਸ਼ਨ ਜੁਆਇਨ ਕਰਨਗੇ। ਔਰ ਜਿਹੜਾ ਰੌਲਾ ਰੱਪਾ ਪਾਇਆ ਸੀ ਕਾਂਗਰਸ ਨੇ, ਸਾਰੇ ਕਾਂਗਰਸੀਆਂ ਨੂੰ ਜਿਹੜੇ ਪੰਜਾਬ ਦੀ ਸੇਫਟੀ ਸਿਕਿਉਰਿਟੀ ਦੀ ਪਰਵਾਹ ਨਾ ਕਰਦੇ ਹੋਏ ਧਰਨੇ ਮੁਜ਼ਾਹਰਿਆਂ ਵੱਲ ਤੁਰੇ ਸੀ, ਸਟੇਟਮੈਂਟਾਂ ਦੇਣ ਵੱਲ ਤੁਰੇ ਸੀ, ਇਹ ਸਮਝ ਲਓ ਸਾਰਿਆਂ ਨੂੰ ਹੀ ਫਟਕਾਰ ਪਈ ਹੈ। ਸੋ ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਸੇਫਟੀ, ਸੁਰੱਖਿਆ ਵਾਸਤੇ ਵਚਨਬੱਧ ਹੈ, ਫਿਕਰਮੰਦ ਹੈ। ਤੋ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੀਦੀ ਕੋਰਟ ਵਿੱਚ ਜਾ ਕੇ, ਤਾਂ ਹੁਣ ਲੋਕਾਂ ਕੋਲੋਂ ਮਾਫੀ ਵੀ ਮੰਗ ਲੈਣੀ ਚਾਹੀਦੀ, ਕਿਉਂਕਿ ਜੇ ਕੋਈ ਹੋਰ ਮੁੱਦਾ ਨਹੀਂ ਤੁਹਾਡੇ ਕੋਲ ਤੇ ਬਾਜਵਾ ਜੀ ਲੋਕਾਂ ਕੋਲੋਂ, ਪੰਜਾਬ ਦੇ ਲੋਕਾਂ ਕੋਲੋਂ ਦਹਿਸ਼ਤ ਫੈਲਾਉਣ ਲਈ, ਝੂਠੀਆਂ ਅਫਵਾਹਾਂ ਫੈਲਾਉਣ ਲਈ ਮਾਫੀ ਮੰਗੋ।
ਜਿਹੜੇ ਉਹ ਸੂਤਰਾਂ ਦੀ ਗੱਲ ਕਰ ਰਹੇ ਸੀ, ਕੁਝ ਦੱਸਿਆ ਉਹਨਾਂ ਨੇ? ਪੁਲਿਸ ਨਾਲ ਸਹਿਯੋਗ ਕੀਤਾ ਉਹਨਾਂ ਨੇ ਕੁਝ?
ਦੇਖੋ, ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ 22 ਤਰੀਕ ਤੱਕ ਤੁਸੀਂ ਪੁਲਿਸ ਇਨਵੈਸਟੀਗੇਸ਼ਨ ਜੁਆਇਨ ਕਰੋ, ਪੇਸ਼ ਹੋਵੋ ਥਾਣੇ 'ਚ ਤੇ ਆ ਜਿਹੜੀਆਂ ਦਹਿਸ਼ਤ ਫੈਲਾਉਣ ਵਾਲੀਆਂ ਘਟੀਆ ਸਟੇਟਮੈਂਟਾਂ ਬੰਦ ਕਰੋ। ਝਾੜ ਲਾਈ ਆ ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ। ਤਾਂ ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ, ਪੁਲਿਸ ਜਿਹੜੀ ਕਾਂਗਰਸ ਦੀ ਆਲਾ ਕਮਾਂਡ ਹੈ, ਹਾਈ ਕਮਾਂਡ ਹੈ, ਉਹਨੂੰ ਵੀ ਹੁਣ ਐਕਸ਼ਨ ਲੈਣਾ ਚਾਹੀਦਾ। ਕੀ ਕਾਂਗਰਸ ਦੀ ਹਾਈ ਕਮਾਂਡ ਵੀ ਬਾਜਵਾ ਸਾਹਿਬ ਦੀਆਂ ਇਹ ਗੈਰ ਜ਼ਿੰਮੇਵਾਰਾਨਾ ਸਟੇਟਮੈਂਟ ਦੇ ਵਿੱਚ ਸ਼ਾਮਲ ਹੈ? ਕੀ ਉਹ ਪੰਜਾਬ ਦੀ ਸੁਰੱਖਿਆ ਦੇ ਨਾਲ ਖੇਡ ਕਰ ਰਹੇ ਆ, ਗੇਮ ਕਰ ਰਹੇ ਆ ਕੋਈ? ਸੋ ਕਾਂਗਰਸ ਵੀ ਇਹਦਾ ਜਵਾਬ ਦੇ।
ਅੱਜ ਕਾਂਗਰਸ ਵੱਲੋਂ ਈਡੀ ਦਫ਼ਤਰ ਦੇ ਬਾਹਰ ਧਰਨਾ ਵੀ ਲਾਇਆ ਗਿਆ। ਸਾਰੇ ਸਟੇਟ ਦੇ ਲੀਡਰਸ ਜਿਹੜੇ ਉੱਥੇ ਉਪਸਥਿਤ ਨੇ, ਐਮਪੀ Channi ਉੱਥੇ ਆਏ ਹੋਏ ਨੇ, ਜਿਨ੍ਹਾਂ ਦੀ ਕੱਲ ਇੱਕ ਬੀਜੇਪੀ ਲੀਡਰ ਵੱਲੋਂ ਪੋਸਟਰ ਵੀ ਲਗਾਏ ਹੋਏ ਸੀਗੇ ਕਿ ਗੁੰਮਸ਼ੁਦਾ ਕੀ ਤਲਾਸ਼।
Channi ਜੀ ਤਾਂ ਪ੍ਰਾਹੁਣਿਆਂ ਵਾਂਗ ਆਉਂਦੇ ਆ ਜਲੰਧਰ 'ਚ, ਕਦੀ ਕਦੀ ਫੇਰਾ ਮਾਰਦੇ ਆ। ਤੇ ਇਸ ਕਰਕੇ ਉਹ ਇਹ ਗੱਲ ਤਾਂ ਅਸੀਂ ਲੋਕ ਸਭਾ ਚੋਣਾਂ 'ਚ ਵੀ ਕਹਿੰਦੇ ਸੀ ਵੀ ਆ ਹਟ ਜਾਓ, ਇਹ ਬਗਾਨਾ ਪੁੱਤ ਕੰਮ ਨਹੀਂ ਆਉਣਾ। ਚਲੋ ਹੁਣ ਸਾਬਤ ਹੋ ਗਿਆ। ਹੁਣ ਉਹ ਕਦੀ ਕਦੀ ਪ੍ਰਾਹੁਣਿਆਂ ਵਾਂਗੂ ਗੇੜਾ ਮਾਰਦੇ ਆ, ਕਿਤੇ ਧਰਨੇ 'ਚ, ਕਿਤੇ ਧਾਰਮਿਕ ਪ੍ਰੋਗਰਾਮਾਂ 'ਚ। ਜਿਹੜੇ ਲੋਕਾਂ ਨੂੰ ਹੁਣ ਕੰਮ ਪੈਂਦੇ ਆ ਕੋਈ ਸੈਂਟਰ ਗਵਰਨਮੈਂਟ ਦੇ ਨਾਲ, ਕੋਈ ਇੱਕ ਐਮਪੀ ਵਜੋਂ ਜਿਹੜੇ ਕੰਮ ਹੁੰਦੇ ਆ ਬੰਦੇ ਨੂੰ, ਉਹ ਹੁਣ ਲੋਕੀ ਵਿਚਾਰੇ ਉਹਨਾਂ ਦਾ ਘਰ ਲੱਭਦੇ ਫਿਰਦੇ ਆ। ਕਈ ਲੋਕ ਤਾਂ ਅੱਖਾਂ 'ਚੋਂ ਹੰਝੂ ਕੇਰਦੇ ਆ, ਉਹ ਕਹਿੰਦੇ ਅਸੀਂ Channi ਦਾ ਘਰ ਨਹੀਂ ਲੱਭ ਸਕੇ, ਕੋਈ ਦਫ਼ਤਰ ਨਹੀਂ ਸਾਨੂੰ ਸਾਂਸਦ ਜੀ ਦਾ ਮਿਲਿਆ। ਸੋ ਇਹ ਹੁਣ ਪਛਤਾਵਾ ਤਾਂ ਰਹਿਣਾ, ਕੀ ਕਰ ਸਕਦੇ ਆ, ਪਰ ਬਗਾਨੇ ਇੱਦਾਂ ਹੀ ਕਰਦੇ ਹੁੰਦੇ ਆ।
ਲੋਕਾਂ ਨੂੰ ਕੰਮ ਕਰਾਉਣ ਲਈ ਚਮਕੌਰ ਸਾਹਿਬ ਵੀ ਜਾਣਾ ਪਵੇਗਾ।
ਦੇਖੋ, ਲੋਕਾਂ ਨੂੰ ਤਾਂ ਅਸੀਂ ਇਲੈਕਸ਼ਨ 'ਚ ਵੀ ਕਹਿ ਰਹੇ ਸੀ ਵੀ 300-400 ਕਿਲੋਮੀਟਰ ਪੈ ਜਾਣਾ ਹੈ। ਚਲੋ ਉਹ ਗੱਲ ਬੀਤ ਗਈ, ਪਰ ਜਿਨ੍ਹਾਂ ਲੋਕਾਂ ਨੇ 4 ਲੱਖ ਲੋਕਾਂ ਨੇ ਵੋਟਾਂ ਪਾਈਆਂ ਚਰਨਜੀਤ ਸਿੰਘ Channi ਹੋਰਾਂ ਨੂੰ, ਕੀ ਚਰਨਜੀਤ ਸਿੰਘ Channi ਹੋਰੀ ਇੰਨੇ ਹੀ ਹੁਣ ਕੀ ਕਹਿੰਦੇ ਆ, ਧੰਨਵਾਦ ਵੀ ਨਹੀਂ ਕੀਤਾ ਲੋਕਾਂ ਦਾ ਤੇ ਨਾ ਸ਼ੁਕਰੇ ਹੋ ਗਏ। ਨਾ ਸ਼ੁਕਰੇ ਨਹੀਂ ਹੋਣਾ ਚਾਹੀਦਾ ਨੇਤਾ ਨੂੰ ਕਦੀ ਵੀ, ਕਿਉਂਕਿ ਉਹਨਾਂ ਲੋਕਾਂ ਨੇ ਪਾਰਲੀਮੈਂਟ ਵਿੱਚ ਭੇਜਿਆ। Channi ਜੀ ਉਧਰੋਂ 2 ਸੀਟਾਂ ਤੋਂ ਜ਼ਮਾਨਤ ਜ਼ਬਤ ਹੋ ਗਈ ਸੀ ਉਹਨਾਂ ਦੀ, ਭਦੌੜ ਤੋਂ ਤੇ ਚਮਕੌਰ ਸਾਹਿਬ ਤੋਂ ਵਿਧਾਨ ਸਭਾ 'ਚ, ਪਰ ਦੁਆਬੇ ਦੇ, ਪਰ ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ ਵੱਡੀ ਲੀਡ ਦੇ ਕੇ। ਤੇ ਹੁਣ ਨਾ ਸ਼ੁਕਰੇ ਵਾਲੀਆਂ ਗੱਲਾਂ ਚਰਨਜੀਤ ਸਿੰਘ Channi ਜੀ ਨੂੰ ਸ਼ੋਭਾ ਨਹੀਂ ਦਿੰਦੀ। ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ ਕਾਂਗਰਸ ਤੇ ਤਾਂ Channi ਜੀ।
ਜਲੰਧਰ ਦੇ ਲੋਕ ਠਗੇ ਠਗੇ ਮਹਿਸੂਸ ਕਰ ਰਹੇ ਨੇ, ਕਹਿੰਦੇ ਜਦੋਂ ਕੰਮ ਕਰਾਉਣਾ ਹੋਵੇ ਤੇ ਕੋਈ ਦਫ਼ਤਰ ਨਹੀਂ ਲੱਭਦਾ, ਕੋਈ ਘਰ ਨਹੀਂ ਲੱਭਦਾ।
ਮਹਿਸੂਸ ਨਹੀਂ ਕਰ ਰਹੇ, ਉਹਨਾਂ ਨੂੰ ਪਤਾ ਲੱਗ ਗਿਆ ਵਿਚਾਰਿਆਂ ਨੂੰ, ਹੁਣ ਸ਼ਰਮਸਾਰ ਹੋ ਰਹੇ ਅਸੀਂ ਸਾਰੇ। ਤੋ ਇਸ ਕਰਕੇ Channi ਜੀ ਵੈਸੇ ਪਾਠ ਪੜ੍ਹਾ ਗਏ ਜਲੰਧਰੀਆਂ ਨੂੰ, ਦੁਆਬੇ ਵਾਲਿਆਂ ਨੂੰ, ਸਮਝ ਆ ਗਈ ਹੁਣ ਸਭ ਨੂੰ, ਪਰ ਹੁਣ ਕੁਝ ਹੋ ਨਹੀਂ ਸਕਦਾ, ਹੁਣ ਭੁਗਤਣਾ ਹੀ ਪੈਣਾ।
ਸੋ ਪਵਨ ਕੁਮਾਰ ਟੀਨੂ ਨੇ ਜਿੱਥੇ ਪ੍ਰੈਸ ਕਾਨਫਰੰਸ ਦੌਰਾਨ ਜਿੱਥੇ ਪਵਨ PartapSinghBajwa ਹੁਣਾਂ ਤੋਂ ਸਬੂਤ ਮੰਗਦੇ ਹੋਏ ਨਜ਼ਰ ਆਏ ਨੇ। ਉਹਨਾਂ ਦਾ ਇਹ ਕਹਿਣਾ ਕਿ ਜਦ ਤੁਸੀਂ ਬਿਆਨ ਦਿੱਤਾ ਸੀਗਾ ਕਿ 30 ਤੋਂ 32 ਗ੍ਰੇਨੇਡ ਹੋਰ ਜਿਹੜੇ ਕਿ ਫਟਣੇ ਬਾਕੀ ਨੇ, ਉਹ ਜੇ ਉਹ ਤੁਹਾਡੇ ਕੋਲ ਸਬੂਤ ਹੈਗੇ ਨੇ, ਉਹ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਦੇਣ ਤਾਂ ਕਿ ਉਸ ਦੀ ਦੇ ਉੱਤੇ ਜਿਹੜੀ ਹੈ ਕਿ ਪਹਿਲਾਂ ਹੀ ਸੁਰੱਖਿਆ ਕਾਇਮ ਕਰ ਲਈ ਜਾਏ। ਜੇ ਉਹ ਬੇਬੁਨਿਆਦ ਬਿਆਨ ਹੈ ਤੇ ਫਿਰ ਉਹਨਾਂ ਨੂੰ ਉਸ ਜਿਹੜਾ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਦੂਸਰੇ ਪਾਸੇ ਹੀ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਪਾਰਟ ਟਾਈਮ ਐਮਪੀ ਨਾ ਬਣੋ, ਸਗੋਂ ਹੁਣ ਮੌਕਾ ਹੈਗਾ ਫੁੱਲ ਟਾਈਮ ਐਮਪੀ ਬਣ ਜਾਓ ਤੇ ਜਲੰਧਰ ਦੇ ਲੋਕਾਂ ਦੀ ਸੇਵਾ ਕਰੋ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit Web TV, Jalandhar.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.